ਮਹਾਤਮਾ ਗਾਂਧੀ ਨੇ ਇੱਕ ਵਾਰ ਕਿਹਾ ਸੀ, "In a gentle way, you can shake the world." ਮਤਲਬ ਇਹ ਕਿ ਕੋਮਲ ਤਰੀਕੇ ਨਾਲ ਤੁਸੀਂ ਦੁਨੀਆ ਨੂੰ ਹਿਲਾ ਸਕਦੇ ਹੋ। ਕੀ ਕੋਈ ਕੋਮਲ ਤਰੀਕੇ ਨਾਲ ਦੁਨੀਆ ਨੂੰ ਹਿਲਾ ਸਕਦਾ ਹੈ? ਕੀ ਕੋਈ ਚੰਗੇ ਕੰਮ ਕਰਕੇ ਦੁਨੀਆ ਤੇ ਪ੍ਰਭਾਵ ਛੱਡ ਸਕਦਾ ਹੈ? ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਮਹਾਤਮਾ ਗਾਂਧੀ ਸਰੀਰਕ ਤੌਰ ਤੇ ਇੱਕ ਸੁੱਕਾ ਜਿਹਾ ਬੰਦਾ ਸੀ। ਸਿਰਫ 5 ਫੁੱਟ 5 ਉਹਦਾ ਕੱਦ ਸੀ, 110 ਪਾਉਂਡ ਦੇ ਕਰੀਬ ਉਹਦਾ ਭਾਰ ਸੀ। ਫਿਰ ਵੀ ਹਿੰਸਾ ਨਾਲ, ਕੋਮਲਤਾ ਦੇ ਨਾਲ ਉਹਨੇ ਗੋਰਿਆਂ ਦੇ ਨਾਲ ਡਟ ਕੇ ਲੜਾਈ ਕੀਤੀ ਅਤੇ 2338 ਦਿਨ ਉਹ ਗੋਰਿਆਂ ਦੀ ਜੇਲ੍ਹ ਵਿੱਚ ਰਿਹਾ। ਉਸਨੇ ਬ੍ਰਿਟਿਸ਼ ਰਾਜ ਨੂੰ, ਜਿਹੜਾ ਕਿ ਨਾ ਭਾਰਤ ਵਿੱਚ ਦੋ ਸਦੀਆਂ ਤੋਂ ਮੌਜੂਦ ਸੀ, ਆਪਣੀ ਕੋਮਲਤਾ ਦੇ ਨਾਲ, ਆਪਣੀ ਹਿੰਸਾ ਨਾਲ, ਅਸਹਿਯੋਗਤਾ ਦੀ ਨੀਤੀ ਨਾਲ ਉਹਨੇ ਉਸ ਨੂੰ ਜੜ੍ਹਾਂ ਤੋਂ ਹਿਲਾ ਦਿੱਤਾ ਸੀ। ਦੋਸਤੋ, ਮੈਂ ਇਹ ਵੀ ਜਾਣਦਾ ਹਾਂ ਕਿ ਅੱਜ ਕੱਲ੍ਹ ਕੁਝ ਲੋਕੀ ਮਹਾਤਮਾ ਗਾਂਧੀ ਨੂੰ ਕ੍ਰਿਟੀਸਾਈਜ਼ ਕਰਦੇ ਨੇ, ਉਸ ਦੀਆਂ ਨੀਤੀਆਂ ਨੂੰ ਕ੍ਰਿਟੀਸਾਈਜ਼ ਕਰਦੇ ਹਨ, ਕਿਉਂਕਿ ਟਾਈਮ ਬਦਲ ਗਏ ਹਨ। ਪਰ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਮਹਾਤਮਾ ਗਾਂਧੀ ਦਾ ਗੋਰਿਆਂ ਨੂੰ ਭਾਰਤ ਵਿੱਚੋਂ ਕੱਢਣ ਵਿੱਚ ਇੱਕ ਵੱਡਾ ਯੋਗਦਾਨ ਸੀ। ਤਾਂ ਹੀ ਤਾਂ ਗਾਂਧੀ ਨੂੰ ਅਸੀਂ ਰਾਸ਼ਟਰਪਿਤਾ ਕਹਿੰਦੇ ਹਾਂ ਨਾ। ਗਾਂਧੀ ਨੇ ਆਪਣੀ ਕੋਮਲਤਾ ਦੇ ਨਾਲ, ਆਪਣੀ ਹਿੰਸਾ ਨਾਲ ਕੀਤੇ ਕੰਮਾਂ ਨਾਲ ਦੁਨੀਆ ਨੂੰ ਹਿਲਾ ਦਿੱਤਾ ਸੀ।